ਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ, ਅੱਜ ਵੀ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ।
ਉਹ ਸਮਾਂ ਕਦੋਂ ਹੋਇਆ, ਉਹ ਖੇਡ ਕਿਵੇਂ ਵਰਤਦੀ ਰਹੀ, ਉਹ ਆਨੰਦ ਅੱਜ ਵੀ ਵਸਦਾ ਹੈ। ਮਹਾਂਪੁਰਸ਼ ਰਹਿਮਤਾਂ ਦਾ ਮੀਂਹ ਵਰਸਾ ਰਹੇ ਨੇ, ਪ੍ਰਤੱਖ ਉਵੇਂ ਆਸਣਾਂ ਤੇ ਬਹਿ ਕੇ ਉਹੀ ਖੇਡਾਂ ਕਰ ਰਹੇ ਨੇ ਸਾਰੀ। ਮੈਂ ਇਸ ਕਰਕੇ ਪ੍ਰਮਾਣ ਦਿੱਤਾ ਕਿਉਂਕਿ ਜਦੋਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਦਾਸ ਆਏ ਪਹਿਲੀ ਵਾਰੀ ਇਸ ਧਰਤੀ ਦੇ ਉੱਤੇ, ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ। ਸਾਡੇ ਨਾਲ ਸਾਡਾ ਲੜਕਾ ਬੈਠਾ ਮਗਰ, ਸਾਨੂੰ ਡਾਕਟਰਾਂ ਨੇ ਪੀਜੀਆਈ ਤੋਂ ਜਵਾਬ ਦਿੱਤਾ ਸੀ ਵੀ ਇਹ ਬੱਚੇ ਨੇ ਨਾ ਬੋਲਣਾ ਹੈ, ਨਾ ਚੱਲਣਾ ਹੈ, ਨਾ ਤੁਰਨਾ ਹੈ। ਤੇ ਇੱਥੋਂ ਤੱਕ ਵੀ ਡਾਕਟਰ ਨੇ ਕਹਿਤਾ ਸੀ ਵੀ ਇਹਨੂੰ ਤੁਸੀਂ ਕੋਸ਼ਿਸ਼ ਕਰੋ ਵੀ ਜੇ ਟੀਕੇ ਟੂਕੇ ਵਗੈਰੇ ਦਾ ਵੀ ਕੋਈ ਕੰਮ ਕਰ ਦਈਏ, ਨਹੀਂ ਤੇ ਬੜਾ ਔਖਾ ਹੋ ਜਾਏਗਾ ਅੱਗੇ ਜਾ ਕੇ ਤੁਹਾਨੂੰ ਇਹਨੂੰ ਚੱਕਣਾ। ਪਰ ਸਤਿਗੁਰ ਦੀ ਰਹਿਮਤ ਹੋਈ, ਕਿਸੇ ਗੁਰਮੁਖ ਪਿਆਰਿਆਂ ਦੇ ਬਚਨ ਅਨੁਸਾਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਕੇ ਅਸੀਂ ਇਹਨੂੰ ਲਟਾਤਾ, ਬੇਨਤੀ ਕੀਤੀ, ਮਹਾਰਾਜ ਗਰੀਬ ਨਵਾਜ਼ ਕਿਰਪਾ ਕਰੋ, ਇਹ ਦਾਤ ਆਪ ਜੀ ਨੇ ਬਖਸ਼ੀ ਹੈ। ਪਰ ਡਾਕਟਰ ਨੇ ਜਵਾਬ ਦਿੱਤਾ ਹੋਇਆ ਹੈ ਵੀ ਇਹ ਸਾਰੀ ਜ਼ਿੰਦਗੀ ਚੱਲ ਨਹੀਂ ਸਕਦਾ, ਬੋਲ ਨਹੀਂ ਸਕਦਾ। ਮੈਂ ਇਹ ਕੋਈ ਬਣਾਈ ਹੋਈ ਕਹਾਣੀ ਨਹੀਂ ਹੈ, ਆਪਣੇ ਨਾਲ ਵਾਪਰੀ ਹੋਈ ਗੱਲ ਦੱਸ ਰਿਹਾ, ਕਿਉਂਕਿ ਇੱਥੇ ਬਹੁਤ ਉਹ ਸਰੀਰ ਬੈਠੇ ਹੈ ਜਿਨ੍ਹਾਂ ਨੇ ਆਪਣੇ ਤੇ ਹੰਢਾਏ ਬਚਨ ਮਹਾਂਪੁਰਸ਼ਾਂ ਨੇ ਪੂਰੇ ਕਰਕੇ ਦਿਖਾਏ ਹੈ। ਬਹੁਤ ਸਰੀਰ ਹੈ, ਪਰ ਕਹਿੰਦੇ ਰੋਗੀਆਂ ਦੇ ਰੋਗ ਕੱਟਦਾ ਬਾਬਾ। ਜਨਮ ਜਨਮ ਕੇ ਦੁੱਖ ਨਿਵਾਰੈ, ਸੁੱਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ ਹਰ ਕਾ ਨਾਮ ਵਿਚਾਰੈ। ਕਿਵੇਂ ਮੇਰਾ ਇੱਥੇ ਤੱਕ ਪਹੁੰਚਣਾ ਹੋਇਆ ਮਹਾਂਪੁਰਸ਼ਾਂ ਤੱਕ? ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਭਾਮੀਆਂ ਸਾਹਿਬ ਮਹਾਂਪੁਰਸ਼ਾਂ ਦੇ ਪਿਆਰ ਵਾਲੇ ਸੇਵਕ ਨੇ। ਅਸੀਂ ਰਾਏਕੋਟ ਗੁਰਦੁਆਰਾ ਟਾਹਲੀ ਟਾਹਲੀ ਵਾਲਾ ਸਾਹਿਬ ਤੋਂ ਨਗਰ ਕੀਰਤਨ ਗਿਆ ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੇ।
ਇੱਥੋਂ ਪਾਲਕੀ ਸਾਹਿਬ ਭਾਮੀਆਂ ਸਾਹਿਬ ਤੋਂ ਗਈ। ਉੱਥੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਜਲਾਲ, ਜਿਹੜੇ ਮਹਾਂਪੁਰਸ਼ ਪਹਿਲਾਂ ਰਾਜੋਆਣੇ ਰਹਿੰਦੇ ਸੀ, ਫਿਰ ਜਲਾਲ ਚਲੇ ਗਏ। ਉਹ ਮਹਾਂਪੁਰਸ਼ ਨਗਰ ਕੀਰਤਨ ਤੇ ਦਾਸਾਂ ਨੂੰ ਹੁਕਮ ਕੀਤਾ ਵੀ ਤੁਸੀਂ ਕੀਰਤਨ ਦੀ ਹਾਜ਼ਰੀ ਹਜੂਰ ਸਾਹਿਬ ਤੱਕ ਲਾਉਣੀ। ਮੈਂ ਸਤ ਵਚਨ ਕਿਹਾ, ਕਿਉਂਕਿ ਉਹ ਹਜੂਰ ਬਾਬਾ ਜੀ ਸ਼ਹਿਰ ਵਾਲਿਆਂ ਦੇ ਬੜੇ ਪਿਆਰ ਵਾਲੇ ਸੇਵਕ ਸਨ, ਸੰਤ ਬਾਬਾ ਅਮਰੀਕ ਸਿੰਘ ਜੀ। ਤੇ ਦਾਸ ਵੀ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ, ਉਹਨਾਂ ਦੇ ਲੰਗਰ ਵਿੱਚ ਕੁਝ ਸਮਾਂ ਜਲ ਪਾਣੀ ਛਕਦਾ ਰਿਹਾ। ਤੇ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਡਿਊਟੀ ਲਾਤੀ। ਚਲੋ ਰਸਤੇ ਦੇ ਵਿੱਚ ਇਹਨਾਂ ਸਿੰਘਾਂ ਦੇ ਨਾਲ ਵਿਚਾਰ ਹੁੰਦੀ ਰਹਿੰਦੀ, ਕਿਉਂਕਿ ਨਗਰ ਕੀਰਤਨ ਤੇ ਜਿੱਥੇ ਜਾ ਕੇ ਕੋਈ ਪੜਾਅ ਹੁੰਦਾ, ਉੱਥੇ ਜਾ ਕੇ ਉਹਨਾਂ ਨੇ ਢਾਡੀ ਵਗੈਰਾ ਲੱਗ ਜਾਣੇ, ਸਾਡੀ ਇਹਨਾਂ ਨਾਲ ਵਿਚਾਰ ਚੱਲ ਪੈਣੀ, ਕਿਉਂਕਿ ਇਹਦੇ ਜੋ ਆਪਣੀ ਪਾਲਕੀ ਸਾਹਿਬ ਬਣੀ ਉੱਥੇ ਲਿਖਿਆ ਹੋਇਆ ਹੈ, ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ, ਤੇ ਉਹ ਬਚਨ ਲਿਖੇ ਹੋਏ ਮੈਂ ਪੜ੍ਹਨੇ। ਮੈਂ ਬੇਨਤੀ ਕਰੀ ਬਾਬਾ ਗੁਰਪ੍ਰੀਤ ਸਿੰਘ ਨੂੰ, ਮੈਂ ਕਿਹਾ ਵੀ ਸੱਚਮੁੱਚ ਪ੍ਰਤੱਖ ਰੱਬ ਦੀ ਮੂਰਤ ਪਰਮੇਸ਼ਰ ਆਪ ਹੀ ਹੰਸਾਲੀ ਸਾਹਿਬ ਦੀ ਧਰਤੀ ਤੇ ਆਏ ਨੇ, ਕਿਤੇ ਸਮਾਂ ਬਣੇ ਅਸੀਂ ਵੀ ਉਹਨਾਂ ਦੇ ਦਰਸ਼ਨ ਕਰੀਏ। ਹਜੂਰ ਸਾਹਿਬ ਤਕਰੀਬਨ ਅਠਾਰਾਂ ਵੀਹ ਦਿਨ ਸਾਡੀ ਹਾਜ਼ਰੀ ਰਹੀ ਤੇ ਉਹਨਾਂ ਨਾਲ ਵਿਚਾਰਾਂ ਚੱਲਦੀਆਂ ਰਹਿੰਦੀਆਂ। ਮੈਂ ਕਹਿਣਾ ਕੋਈ ਤੁਸੀਂ ਹਾਜ਼ਰੀ ਲਾਇਓ ਬਾਬਾ ਜੀ ਚਰਨਾਂ 'ਚ। ਚਲੋ ਲੈ ਕੇ ਇਸ ਲੜਕੇ ਨੂੰ ਅਸੀਂ ਆਏ, ਬਾਬਾ ਜੀ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਡਾਕਟਰਾਂ ਨੇ ਇਸ ਤਰ੍ਹਾਂ ਜਵਾਬ ਦੇ ਦਿੱਤਾ ਹੈ। ਤੇ ਬਾਬਾ ਜੀ ਦੇ ਹੱਥ ਵਿੱਚ ਸੁਖਮਨੀ ਸਾਹਿਬ ਦੀ ਪੋਥੀ ਸੀ, ਗੁਟਕਾ ਸਾਹਿਬ ਲਈ ਬੈਠੇ ਸੀ। ਉਦੋਂ ਬਚਨ ਮੈਂ ਪੜ੍ਹ ਰਿਹਾ ਸੀ ਸਾਹਮਣੇ, ਜੈ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਤਿਸ ਠਾਕਰ ਕੋ ਰਖ ਮਨ ਮਾਹੇ। ਉਹ ਬਚਨ ਚੱਲਦਾ ਸੀ, ਬਾਬਾ ਜੀ ਪੜ੍ਹ ਰਹੇ ਸੀ। ਮਹਾਂਪੁਰਸ਼ ਮੌਜੂਦਾ ਮੁਖੀ ਪਾਸ ਖੜੇ ਸਨ ਤੇ ਮੈਂ ਬੇਨਤੀ ਕੀਤੀ, ਬਾਬਾ ਜੀ ਨੇ ਥੋੜ੍ਹਾ ਜਿਹਾ ਇਉਂ ਹੱਥ ਕਰਕੇ ਕਿਹਾ ਵੀ ਕੀ ਕਿਹਾ। ਤੇ ਮੈਂ ਫਿਰ ਅੱਗੇ ਬਾਬਾ ਜੀ ਨੇ ਬਚਨ ਬਚਾਇਆ ਵੀ ਉਹ ਬਚਨ ਕਰਦੇ ਬੱਚੇ ਵਾਸਤੇ। ਬਾਬਾ ਜੀ ਨੇ ਇਉਂ ਹੱਥ ਸਰੀਰ ਤੇ ਫੇਰਿਆ ਤੇ ਸਾਧ ਸੰਗਤ ਜੀ, ਇਹ ਪ੍ਰਤੱਖ ਵਚਨ ਹੈ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਝੂਠ ਨਹੀਂ, ਪ੍ਰਤੱਖ ਹੈ। ਮੈਂ ਬਚਨ ਪੜ੍ਹਦਾ ਰਹਿਣਾ ਗੁਰੂ ਅਰਜਨ ਸਾਹਿਬ ਦਾ, ਸੋਰਠ ਰਾਗ ਦਾ, ਜਨਮ ਜਨਮ ਕੇ ਦੁੱਖ ਨਿਵਾਰੈ। ਮਹਾਂਪੁਰਸ਼ਾਂ ਤੋਂ ਤੁਸੀਂ ਬਚਨ ਸੁਣਦੇ ਰਹਿੰਦੇ ਹੋ, ਪਰ ਮੈਨੂੰ ਧਾਰਨਾ ਬਚਨ ਚੇਤੇ ਆ ਗਿਆ, ਪੜ੍ਹ ਵੀ ਲਈਏ ਪਿਆਰ ਨਾਲ। ਜਨਮ ਜਨਮ ਕੇ ਦੁੱਖ ਨਿਵਾਰੈ, ਸੁੱਕਾ ਮਨ ਸੁਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ
ਵਿਚਾਰੈ
ਮੇਰਾ ਵੈਦ ਗੁਰੂ ਗੋਬਿੰਦਾ।
ਗੋਬਿੰਦਾ।
ਵਾਹ, ਸੱਚਮੁੱਚ ਹੀ ਦੇਖਿਆ ਫਿਰ ਵੈਦਾਂ ਦੇ ਵੀ ਵੈਦ ਸੀ, ਵੈਦਾਂ ਦੇ ਵੀ ਵੈਦ। ਪੜ੍ਹਿਓ ਪਿਆਰ ਨਾਲ, ਕਿਉਂਕਿ ਇਹ ਪ੍ਰੇਮ ਹੈ, ਇਹ ਵਿਰਾਗ ਹੈ ਮਹਾਂਪੁਰਸ਼ਾਂ ਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ।
ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ।
ਮੇਰਾ ਵੈਦ ਗੁਰੂ ਗੋਬਿੰਦਾ ਜੀ, ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ।
ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਕੱਟਦਾ।
ਰੋਗੀਆਂ ਦੇ ਜੀ ਰੋਗ ਕੱਟਦਾ, ਰੋਗੀਆਂ ਦੇ ਜੀ ਬਾਬਾ ਰੋਗ ਕੱਟਦਾ।
ਰੋਗੀਆਂ ਦੇ ਜੀ ਰੋਗ ਕੱਟਦਾ, ਰੋਗੀਆਂ ਦੇ ਜੀ ਰੋਗ ਕੱਟਦਾ, ਰੋਗੀਆਂ ਦੇ ਜੀ ਰੋਗ ਕੱਟਦਾ, ਰੋਗੀਆਂ ਦੇ ਜੀ ਰੋਗ ਕੱਟਦਾ।
ਰੋਗੀਆਂ ਦੇ ਜੀ ਰੋਗ ਕੱਟਦਾ,
ਰੋਗੀਆਂ ਦੇ ਜੀ ਬਾਬਾ ਰੋਗ ਕੱਟਦਾ। ਰੋਗੀਆਂ ਦੇ ਜੀ ਰੋਗ ਕੱਟਦਾ। ਰੋਗੀਆਂ ਦੇ ਜੀ ਰੋਗ ਕੱਟਦਾ। ਰੋਗੀਆਂ ਦੇ ਜੀ ਰੋਗ ਕੱਟਦਾ। ਗੁਰੂ ਗੋਬਿੰਦ ਜੀ ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਰੋਗੀਆਂ ਦੇ ਰੋਗ ਕੱਟਦਾ। ਰੋਗੀਆਂ ਦੇ ਰੋਗ ਕੱਟਦਾ। ਗੁਰੂ ਗੋਬਿੰਦਾ ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ ਰੋਗੀਆਂ ਦੇ ਰੋਗ ਕੱਟਦਾ। ਮੇਰਾ ਵੈਦ ਗੁਰੂ ਗੋਬਿੰਦਾ ਰੋਗੀਆਂ ਦੇ ਰੋਗ ਕੱਟਦਾ।